ਹਾਲ ਹੀ ਦੇ ਵਿੱਚ ਮਨੋਜ ਤਿਵਾਰੀ ਨੇ ਕੇਜਰੀਵਾਲ ਨੂੰ ਘੇਰੇ 'ਚ ਲਿਆ ਹੈ ਤੇ ਕਿਹਾ ਹੈ ਕਿ ਅੱਜ ਅਰਵਿੰਦ ਕੇਜਰੀਵਾਲ ਤਿਹਾੜ ਜੇਲ੍ਹ ਦੇ ਵਿੱਚ ਹੈ ਤੇ ਇਹ ਬੀਜੇਪੀ ਕਰਕੇ ਨਹੀਂ, ਸਗੋਂ ਅਦਾਲਤ ਨੇ ਇਹ ਫੈਸਲਾ ਲਿਆ ਹੈ। ਅਦਾਲਤ ਨੇ ਕੁਝ ਸੋਚ ਸਮਝ ਕੇ ਹੀ ਉਹਨਾਂ ਨੂੰ ਜੇਲ੍ਹ 'ਚ ਭੇਜਿਆ ਹੈ। ਜਦੋਂ ਅਦਾਲਤ ਨੇ ਉਹਨਾਂ ਤੋਂ ਫੋਨ ਮੰਗਿਆ ਤਾਂ ਉਹਨਾਂ ਵੱਲੋਂ ਕਿਹਾ ਗਿਆ ਕਿ ਮੈਨੂੰ ਨਹੀਂ ਪਤਾ ਮੇਰਾ ਫੋਨ ਕਿੱਥੇ ਹੈ, ਤੇ ਜਦੋਂ ਥਰਡ ਪਰਸਨ ਜੋ ਕਿ ਉਹਨਾਂ ਦਾ ਫੋਨ ਰੱਖਦਾ ਹੈ ਤੇ ਉਸ ਤੋਂ ਫੋਨ ਬਾਰੇ ਪੁੱਛਿਆ ਗਿਆ ਤਾਂ ਉਸ ਨੂੰ ਫੋਨ ਦਾ ਪਾਸਵਰਡ ਹੀ ਨਹੀਂ ਯਾਦ। ਇੱਥੋਂ ਜਨਤਾ ਨੂੰ ਸਾਫ਼ ਦਿਖ ਰਿਹਾ ਹੈ ਕਿ ਕੌਣ ਕਿੰਨਾ ਕੁ ਇਮਾਨਦਾਰ ਹੈ। ਤੇ ਉਹਨਾਂ ਨੇ ਅੱਗੇ ਤਿੱਖੇ ਤੰਜ ਕੱਸਦੇ ਹੋਏ ਕਿਹਾ ਕਿ ਉਹਨਾਂ ਦੀ ਕੱਟੜ ਇਮਾਨਦਾਰੀ ਇੱਥੇ ਸਾਫ਼ ਤੌਰ ਤੇ ਲੋਕਾਂ ਨੂੰ ਦਿਖਾਈ ਦੇ ਰਹੀ ਹੈ, ਤੇ ਨਾਲ ਹੀ ਉਹਨਾਂ ਕਿਹਾ ਕਿ ਹੁਣ ਉਹ ਆਪਣੀ ਪਤਨੀ ਨੂੰ ਅਗਲਾ CM ਬਣਾਉਣਾ ਚਾਹੁੰਦੇ ਨੇ। ਇਹ ਤਾਂ ਉਹੀ ਗੱਲ ਹੋ ਗਈ, ਹਮ ਤੋ ਡੂਬੇ ਸਨਮ ਸਾਥ ਤੁਮਹੇਂ ਵੀ ਲੈ ਡੂਬੇਂਗੇ। ਤਾਂ ਇਹ ਸ਼ਬਦ ਜਿਹੜੇ ਇੱਥੇ ਮਨੋਜ ਤਿਵਾਰੀ ਦੇ ਵੱਲੋਂ ਕੇਜਰੀਵਾਲ ਦੇ ਲਈ ਇੱਥੇ ਵਰਤੇ ਗਏ ਨੇ। ਤੇ ਤੁਹਾਨੂੰ ਦੱਸ ਦਈਏ ਕਿ ਅਗਲੇ CM ਦੀ ਜਿਹੜੀ ਹੁਣ ਲੜਾਈ ਹੈ ਚੋਣਾਂ ਦੇ ਵਿੱਚ ਇਹ ਦੇਖਣ ਨੂੰ ਮਿਲੇਗੀ।